ਦਸ ਦਿਨ ਤਾਂ ਪੂਰੇ ਹੋਣ 'ਚ ਹੀ ਪਏ ਆ ਬਾਈਆਂ ਦਾ, ਸੱਤ ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਸਤਾਈ ਤਰੀਕ ਹੀ ਆ। ਮੋੜ ਲਾ ਬਈ।
ਬਾਈ ਹਜੇ ਲੇਵਾ ਵੇਖੀ ਕਾਗਜ਼ ਵਰਗਾ ਐ ਆ ਪਤਲਾ।
ਲਓ, ਵਾਕਈ ਤੁਹਾਨੂੰ ਨੇੜੇ ਹੋ ਕੇ ਹਵਾਨਾ ਵਿਖਾਉਣੇ ਤੇ ਕਰਮ ਵਾਲੀ ਸੀਲ ਸਾਊ ਵੀ ਬਹੁਤ ਆ।
ਹੂੰ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਸ਼ਹਿਰ ਫਰੀਦਕੋਟ ਦੇ ਵਿੱਚੋਂ ਬਾਈ ਪ੍ਰਦੀਪ ਦੇ ਘਰੋਂ। ਕੋਠੇ ਡੋੜ ਰਹਿ ਜਾਂਦੇ ਆ, ਚਹਿਲ ਰੋਡ ਦੇ ਉੱਤੇ ਆ ਬਾਈ ਦਾ ਘਰ ਤੇ ਵਪਾਰ ਦਾ ਕੰਮ ਆ ਦੋਸਤੋ। ਰੂਟੀਨ ਦੇ ਵਿੱਚ ਹੀ ਬਾਈ ਦੇ ਘਰੋਂ ਨਾ ਆਪਾਂ ਵੀਡੀਓ ਕਵਰ ਕਰਦੇ ਆ ਤੇ ਰੂਟੀਨ ਦੇ ਵਿੱਚ ਹੀ ਦੋਸਤੋ ਚੰਗੇ ਤੋਂ ਚੰਗੇ ਜਾਨਵਰ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਬਹੁਤ ਚੰਗੀਆਂ ਦੋ ਜਰਸੀਆਂ ਤੇ ਇੱਕ ਗੱਭਣ ਮੱਝ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੰਨਾ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਪ੍ਰਦੀਪ ਤੋਂ ਲੈ ਲੈਣੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਵੀਰੇ।
ਠੀਕ ਆ ਬਾਈ ਪ੍ਰਦੀਪ, ਇੱਕ ਵਾਰੀ ਨੰਬਰ ਦੱਸ ਦਈਏ ਆਪਣਾ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਆ। ਠੀਕ ਆ, ਕਿੰਨੇ ਨਗ ਆ ਬਾਈ ਅੱਜ?
ਅੱਜ ਤਿੰਨ ਆ ਗਏ ਵੀਰੇ, ਦੋ ਜਰਸੀਆਂ ਇੱਕ ਮੱਝ।
ਠੀਕ ਆ। ਆ ਸਾਹਮਣੇ ਇੱਕ ਨੰਬਰ ਜਰਸੀ ਦੀ ਗੱਲ ਕਰ ਲਈਏ ਬਾਈ ਪ੍ਰਦੀਪ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਬਾਈ, ਤੇ ਆਪ ਟਾਈਸਨ ਦੀ ਆ, ਗਾਂ ਮਿੱਟੀ ਦਾ ਸੀਮਨ ਲੱਗਿਆ ਹੋਇਆ, ਸਟਰਾ ਹੈਗਾ, ਆਪ ਟਾਈਸਨ ਦੀ ਆ, ਅਮੇਟੀ ਦਾ।
ਠੀਕ ਆ। ਆਪ ਟਾਈਸਨ ਬੋਲਦੀ ਤੇ ਅੱਗੇ ਕਿਹੜਾ ਲਵਾਤਾ? ਮਿੱਟੀ ਦਾ।
ਹਾਂਜੀ।
ਠੀਕ ਆ।
ਤੇ ਦੂਜਾ ਸੂਆ ਇਹ ਸੂੰਦੀ ਛੇ ਦੰਦ ਦਾ।
ਠੀਕ ਆ, ਦੂਜਾ ਸੂਆ, ਛੇ ਦੰਦ।
ਹਾਂ, ਤੇ ਆਪਣੇ ਕੋਲ ਪਹਿਲੇ ਸੂਏ ਦੀ ਮਾਲਕਾਂ ਨੇ ਆਪਾਂ ਨੂੰ ਵੀਡੀਓ ਦਿੱਤੀ ਹੈ ਇਹਦੀ, ਉਹ ਨਾਲ ਦੇਵਾਂਗੇ, ਉਹ ਵਿੱਚ ਵੀਡੀਓ ਦੇ ਐਡਿਟ ਵੀ ਕਰ ਦਾਂਗੇ।
ਠੀਕ ਆ। ਠੀਕ ਆ। ਲਓ ਬਈ, ਮਗਰਲੇ ਸੂਏ ਦੀ ਨਾ ਇਹਦੀ ਤਿਆਰੀ ਦੀ ਵੀਡੀਓ ਬਾਈ ਕੋਲੇ ਹੈਗੀ ਹੈ, ਜਿਹੜੇ ਘਰ ਤੋਂ ਆਈ ਆ ਬਾਈਆਂ ਦਾ, ਉਹਨਾਂ ਨੇ ਆਪਾਂ ਨੂੰ ਵੀਡੀਓ ਦਿੱਤੀ ਆ ਤੇ ਉਹ ਵਿੱਚ ਲਾ ਦਿਆਂਗੇ ਆਪਾਂ।
ਹਾਂ ਤੇ ਬਾਈ
ਬਾਕੀ ਤੁਹਾਨੂੰ ਐਤਕੀ ਸੂਏ ਦੀ ਜੇ ਗੱਲ ਕਰੀਏ ਬਾਈ ਪ੍ਰਦੀਪ, ਦਿਨ ਕਿੰਨੇ ਲੈ ਜੂਗੀ?
ਇਹਦੇ ਸੱਤ ਤਰੀਕ ਨੂੰ ਬਾਈ ਜੀ ਦਿਨ ਪੂਰੇ ਆ,
ਠੀਕ ਆ। ਅੱਜ ਜਣੀ ਕੀ ਹੋ ਗਈ ਸਤਾਈ ਤਰੀਕ।
ਸਤਾਈ, ਹਾਂ ਦਸ ਪੂਰੇ ਹੋਣ ਚ ਰਹਿੰਦੇ ਆ ਬਾਈ।
ਠੀਕ ਆ।
ਤੇ ਗਾੜੀ ਪਛਾੜੀ ਬਹੁਤ ਆ ਵੀ, ਐ ਪੂਰੀ ਬਣ ਕੇ ਵਧੀਆ ਸੂਗੀ।
ਠੀਕ ਆ। ਕਿੰਨਾ ਦੁੱਧ ਪਾ ਦੂ ਬਾਈ ਪ੍ਰਦੀਪ ਐਤਕੀ?
ਦੁੱਧ ਵੀਹ ਤੋਂ ਪਲੱਸ ਹੀ ਪਾਊਗੀ ਬਾਈ।
ਵੀਹ ਤੋਂ ਪਲੱਸ ਪਾ ਦੂ।
ਹਾਂ, ਪਹਿਲੇ ਸੂਏ ਦੇ ਦੋ ਦੋ ਦੰਦ ਸੂਈ ਸੀ ਪਹਿਲੇ ਸੂਏ, ਤੇ ਹੁਣ ਆਪਣੇ ਕੋਲ ਉਹ ਪਿਛਲੀ ਵੀਡੀਓ ਹੈਗੀ ਆ, ਤੇ ਆਪਾਂ ਵਿਖਾ ਦਾਂਗੇ ਵਿੱਚ।
ਠੀਕ ਠੀਕ ਆ। ਠੀਕ ਆ। ਠੀਕ ਠੀਕ ਆ। ਲਓ ਵੀ, ਮਗਰਲੇ ਸੂਏ ਦੀ ਨਾ ਬਾਈ ਕੋਲੇ ਵੀਡੀਓ ਹੈਗੀ ਆ, ਆਪਾਂ ਵੀਡੀਓ ਦੇ ਵਿੱਚ ਚਲਾਵਾਂਗੇ। ਠੀਕ ਆ। ਤੇ ਐਤਕੀ ਦੇ ਸੂਏ ਦੀ ਗੱਲ ਕਰੀਏ ਤਿਆਰੀ, ਹਵਾਨਾ ਦੋਸਤੋ ਕਰਮ ਵਾਲੀ ਦਾ ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਤੇ ਕੱਦ ਕਾਠ ਵੀ ਸੋਹਣਾ, ਕੋਈ ਛੋਟੀ ਨਹੀਂ, ਫਿਟਿੰਗ ਵਾਲਾ ਹਵਾਨਾ। ਕਰਮ ਵਾਲੀ ਨਾ ਸੀਲ ਸਾਊ ਬਹੁਤ ਆ, ਦੇਖ ਸਕਦੇ ਆ ਪੂਰਾ ਫਿਟਿੰਗ ਵਾਲਾ ਹਵਾਨਾ ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ ਸੋਹਣਾ ਬਈ।
ਹਜੇ ਥਣ ਬਾਈ ਬਾਕੀ ਰਬੜ ਵਾਂਗੂ ਵੱਧਦੇ ਆ, ਮਾੜਾ ਮਾੜਾ ਗੂੰਜ ਹੀ ਆਉਂਦੀ ਸੁੱਕੀ
ਠੀਕ ਹੈ। ਲਓ ਵੀ, ਬਾਈਆਂ ਦਾ ਗੂੰਜ ਹੀ ਆਉਂਦੀ ਆ ਤੇ ਕਰਮ ਵਾਲੀ ਦਾ ਨਾ ਥੱਲੋਂ ਬਾਈ ਪ੍ਰਦੀਪ ਹਵਾਨਾ ਬਹੁਤ ਚੌੜਾ ਹਨਾ।
ਬਾਈ, ਚੀਜ਼ ਬਣ ਕੇ ਸੂਗੀ ਯਾਰ। ਪਿਛਲੇ ਸੂਏ ਵੀ ਕੋਈ ਚੀਜ਼ ਬਣ ਕੇ ਸੂਈ, ਆਪਾਂ ਵੀਡੀਓ ਦੇ ਸਿਰ ਤੇ ਲਈ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ ਆ, ਸਹੀ। ਬਾਕੀ ਫੇਸ ਚੈੱਕ ਕਰੋ ਕਰਮ ਵਾਲੀ ਦੀ, ਫੇਸ ਬਿਊਟੀ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਫੇਸ ਬਿਊਟੀ ਹੈ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ। ਬੋਦੀ ਵਾਲੀ ਵਹਿੜ ਆ ਦੋਸਤੋ, ਮੱਥੇ ਵਿੱਚ ਟੋਆ ਟਾ ਵੇਖੋ, ਬਹੁਤ ਸੋਹਣਾ। ਅੱਖਾਂ ਦੀ ਕੁਆਲਿਟੀ ਚੈੱਕ ਕਰੋ ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ। ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ, ਕੋਈ ਛੋਟੀ ਨਹੀਂ।
ਦੂਜਾ ਸੂਆ ਸੂੰਦੀ ਹੈ ਕਰਮਾਂ ਵਾਲੀ, ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਵੀ ਪ੍ਰਦੀਪ, ਦੇਖ ਸਕਦੇ, ਬਹੁਤ ਸੋਹਣਾ ਢਾਂਚਾ ਦੋਸਤੋ, ਪਿਓਰ ਜਰਸੀ ਬਰੀਡ। ਹਵਾਨਾ ਚੈੱਕ ਕਰੋ, ਹਜੇ ਲਗਭਗ ਦਸ ਦਿਨ ਤਾਂ ਪੂਰੇ ਹੋਣ 'ਚ ਹੀ ਪਏ ਆ। ਬਾਈਆਂ ਦਾ ਸੱਤ ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਸਤਾਈ ਤਰੀਕ ਹੀ ਆ। ਮੋੜ ਲਾ ਬਈ।
ਬਈ ਹਜੇ ਲੇਵਾ ਵੇਖੀ ਕਾਗਜ਼ ਵਰਗਾ ਆ ਪਤਲਾ।
ਲਓ, ਵਾਕਈ ਤੁਹਾਨੂੰ ਨੇੜੇ ਹੋ ਕੇ ਹਵਾਨਾ ਵਿਖਾਉਣੇ ਤੇ ਕਰਮਾਂ ਵਾਲੀ ਸੀਲ ਸਾਊ ਵੀ ਬਹੁਤ ਆ।
ਹੂੰ।
ਦੇਖ ਸਕਦੇ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਕਰਮ ਵਾਲੀ ਦਾ। ਦੂਜਾ ਸੂਆ ਹੀ ਸੂੰਦੀ ਆ ਤੇ ਬਰੀਡ ਪੱਖੋਂ ਬਹੁਤ ਚੰਗੀ ਆ। ਸੋਹਣੀ ਜਾਤ ਕੁਆਲਿਟੀ ਵਾਲੀ ਵੈੜ ਆ ਦੋਸਤੋ, ਜਿਹੜੇ ਵੀਰ ਜਰਸੀ ਰੱਖਣ ਦੇ ਸ਼ੌਕੀਨ ਆ ਨਾ, ਸੋਹਣੀ ਜਰਸੀ ਆ। ਤੇ ਬਾਈ ਪ੍ਰਦੀਪ, ਇਹਦਾ ਹਾਂ ਨਾ ਵਾਲਾ ਮੁੱਲ ਜਿਹਾ ਦੱਸੀ।
ਮੁੱਲ ਵੀਰੇ ਜੋੜੇ ਦਾ ਦੋ ਲੱਖ ਤੇ ਪੰਜ ਹਜ਼ਾਰ ਰੁਪਈਆ।
ਠੀਕ ਆ,
ਤੇ ਕਿਉਂਕਿ ਕੰਮ ਦਾ ਰੁੱਤ ਕੰਮ ਦਾ ਟਾਈਮ ਹਨਾ, ਵੀ ਆਪਾਂ ਜੇ ਕੱਲੀ ਕੱਲੀ ਦਾ ਕਰਨ ਦਾ ਅਠਾਨਵੇਂ ਹਜ਼ਾਰ ਰੁਪਈਆ ਵਿੱਚੋਂ ਛੋੜ ਛੱਪਾ ਹੀ ਹੋਊਗਾ।
ਠੀਕ ਆ, ਅਠਾਨਵੇਂ ਹਜ਼ਾਰ ਚ ਛੋੜ ਛੱਪਾ।
ਹਾਂ, ਰੇਟ ਸੇਮ ਹੀ ਹੋਣਗੇ।
ਠੀਕ ਆ, ਰੇਟ ਸੇਮ ਹੀ ਆ। ਠੀਕ ਆ, ਤੇ ਇਸ ਤੋਂ
ਵੀ ਇਹ ਨਾ ਅਗਲਾ ਬਾਅਦ ਚੋਂ ਕਹਿ ਦੇ ਵੀ ਯਾਰ ਦਸ ਹਜ਼ਾਰ ਦਾ ਫਰਕ ਪੈ ਜਾਊਗਾ, ਠੀਕ ਆ।
ਠੀਕ ਆ, ਠੀਕ ਠੀਕ ਆ,
ਵੀ ਆਪਾਂ ਤਾਂ ਹੀ ਵੀ ਟਾਈਮ ਉਹ ਜਾਂ ਕੰਮ ਦਾ ਟਾਈਮ ਆ, ਵੀ ਆਪਦੀਆਂ ਫਸਲਾਂ ਫਸਲਾਂ ਸੰਭਾਲੀਆਂ।
ਠੀਕ ਹੈ, ਠੀਕ ਆ। ਲਓ ਵੀ ਬਾਈ ਆਪ ਵੀ ਝੋਨਾ ਵੱਢੀ ਜਾਂਦਾ ਸੀ, ਆਂਦਾ ਬਾਈ ਆਂਦਾ ਨਾ ਆਪਾਂ ਰੇਟ ਉਹ ਜੇ ਕਰਨੇ ਆ, ਕਿਉਂਕਿ ਆ ਟਰਾਲੀ ਪਾਈ ਖੜੀ ਆ, ਹਜੇ ਮਸ਼ੀਨ ਲੱਗਣੀ ਆ, ਤੇ ਆਂਦਾ ਆਪਾਂ ਤੋਂ ਬੜਾ ਉਲਝਾ ਵਾਲਾ ਕੰਮ ਨਹੀਂ ਹੋਣਾਗਾ, ਤੇ ਆਪਾਂ ਹਾਂ ਨਾ ਵਾਲੇ ਰੇਟ ਜੇ ਕਰ ਦੇਣੇ ਅੱਜ।
ਹੂੰ। ਹਾਂ, ਤੇ ਜੇ ਕੋਈ ਮੁੱਲ ਕਰਾਊਗਾ, ਕੋਈ ਬਾਹਲਾ ਮਤਲਬ ਮੱਥਾ ਮਾਰਨ ਲੱਗ ਜਾਂਦਾ, ਤੇ ਦੋ ਲੱਖ ਪੰਜ ਹਜ਼ਾਰ ਰੁਪਈਆ ਜੋੜੇ ਦਾ, ਤੇ ਨਹੀਂ ਅਠਾਨਵੇਂ ਹਜ਼ਾਰ ਚੋਂ ਅਗਲੇ ਦਾ ਮਾਨਤਾਨ ਕਰ ਦਾਂਗੇ।
ਠੀਕ ਠੀਕ ਆ ਬਾਈ, ਦੋ ਨੰਬਰ ਜਰਸੀ ਦੀ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ ਆ ਬਾਈ, ਦੰਦੋਂ ਕੰਪਲੀਟ ਆ।
ਠੀਕ ਆ, ਠੀਕ ਆ।
ਹਾਂ, ਅੱਠ ਦੰਦ ਹੋ ਗਈ।
ਦੁੱਧ ਕਿੰਨਾ ਪਾ ਦੂ ਬਈ ਪ੍ਰਦੀਪ?
ਦੁੱਧ ਵੀਹ ਤੋਂ ਬਾਹਰ ਹੀ ਪਾਊਗੀ ਬਾਈ।
ਠੀਕ ਆ, ਠੀਕ ਠੀਕ ਆ।
ਜਾਨਦਾਰ ਵਾਲੀ ਫੁੱਲ ਵੱਡੀ ਵੈੜ ਐਡੀ ਆਪਾਂ ਵੇਚੀ ਨਹੀਂ ਹੁਣ ਤੱਕ।
ਵਾਕਈ ਦੋਸਤੋ ਹਾਈਟ ਪੱਖੋਂ ਵੇਖੋਗੇ ਨਾ, ਸੋਹਣੀ ਹਾਈਟ ਆ, ਵੇਰਵੂਲ ਦੀ ਚੰਗੀ ਆ। ਬਾਕੀ ਨਿੱਗਰ ਨਰੋਈ ਬਹੁਤ ਆ ਕਰਮ ਵਾਲੀ। ਫੇਸ ਚੈੱਕ ਕਰ ਸਕਦੇ ਆ, ਸੋਹਣਾ ਫੇਸ ਆ ਦੋਸਤੋ। ਥੱਲੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ। ਬਈ ਪ੍ਰਦੀਪ, ਦਿਨ ਕਿੰਨੇ ਲੈ ਜੂ ਇਹ?
ਇਹਦੇ ਬਾਈ ਨੌ ਕੇ ਦਸ ਨੂੰ ਦਿਨ ਪੂਰੇ ਹੁੰਦੇ ਆ, ਨੌਵੇਂ।
ਠੀਕ ਆ, ਠੀਕ ਆ। ਲਓ ਵੀ ਥਣਾਂ ਦਾ ਸਾਈਜ਼ ਚੈੱਕ ਕਰੋ, ਨਾੜਾ ਹਵਾਨੇ ਤੇ ਵੇਖ ਸਕਦੇ ਆ, ਬਹੁਤ ਸੋਹਣੀ ਉਠਾਉਂਦੀ ਆਉਂਦੀ ਆ। ਬਾਈਆਂ ਦਾ ਨੌ ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਸਤਾਈ ਤਰੀਕ ਹੋਈ ਆ, ਲਗਭਗ ਗਿਆਰਾਂ ਬਾਰਾਂ ਦਿਨ ਪਏ ਆ। ਦੇਖ ਸਕਦੇ ਆ ਵੈੜ ਹਜੇ ਢਿੱਲੀ ਪਈ ਆ, ਦੇਖ ਸਕਦੇ ਆ ਸੋਹਣਾ ਹਵਾਨਾ ਤੇ ਨਾੜਾ ਇਧਰਲੇ ਪਾਸੇ ਵੀ ਚੈੱਕ ਕਰ ਸਕਦੇ ਆ, ਦੇਖ ਸਕਦੇ ਆ ਸੋਹਣੀਆਂ ਨਾੜਾਂ ਦੋਸਤੋ ਉਠਾਉਂਦੀ ਆਉਂਦੀ ਆ। ਤੇ ਬਾਕੀ ਥਣਾਂ ਦਾ ਸਾਈਜ਼ ਸੋਹਣਾ ਕੱਢਿਆ ਹੋਣਾ, ਹਜੇ ਨਾ ਤਿਆਰੀ ਬਣਾਉਂਦੀ ਆਉਂਦੀ ਆ ਵੈੜ। ਤੇ ਬਾਕੀ ਰਾਜੀ ਭਲੀ ਚੰਗੀ ਆ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ, ਦੇਖ ਸਕਦੇ ਆ ਸੋਹਣੀ ਰਾਜੀ ਭਲੀ ਆ। ਲੈ ਵੀ ਖੋਲ ਲਾ ਪ੍ਰਦੀਪ, ਇੱਕ ਵਾਰੀ ਇਹਨੂੰ ਵੀ ਤੋਰ ਕੇ ਵਿਖਾ ਦੀ। ਜਿਹੜੇ ਵੀ ਜਰਸੀਆਂ ਰੱਖਣ ਦੇ ਸ਼ੌਕੀਨ ਆ ਨਾ, ਦੋਵੇਂ ਸਾਫ ਸੁਥਰੀਆਂ ਹਵਾਨੇ ਪੱਖ ਤੋਂ ਕੱਦ ਕਾਠ ਸੋਹਣੇ ਆ, ਕੋਈ ਛੋਟੀਆਂ ਨਹੀਂ। ਇਹ ਤਾਂ ਜੇ ਗੱਲ ਕਰੀਏ ਦੋਸਤੋ ਦੋ ਨੰਬਰ ਜਰਸੀ ਪੂਰੇ ਵੱਡੇ ਕੱਦ ਕਾਠ ਵਾਲੀ ਆ, ਬਹੁਤ ਵਿਰਲੀ ਏਡੀ ਜਰਸੀ ਖਿਆਉਂਦੀ ਆ। ਬਾਕੀ ਜਿਹੜੇ ਵੀਰ ਕੋਲੋਂ ਆਈ ਆ, ਸੇਵਾ ਸੰਭਾਲ ਦੀ ਗੱਲ ਕਰੀਏ ਨਾ, ਸੋਹਣੀ ਕੀਤੀ ਆ।
ਅਠਾਨਵੇਂ ਅਠਾਨਵੇਂ ਹਜ਼ਾਰ ਰੁਪਈਆ ਰੇਟ ਆ, ਬਾਕੀ ਮੌਕੇ ਤੇ ਮਾਨ ਤਾਨ ਥੋੜਾ ਬਹੁਤਾ ਹੋ ਜਾਊਗਾ। ਵੈਸੇ ਰੇਟ ਬਾਈ ਨੇ ਫਿਕਸ ਹੀ ਰੱਖਿਆ ਅੱਜ, ਕੋਈ ਬਾਹਲਾ ਉਲਝਾ ਵਾਲਾ ਕੰਮ ਨਹੀਂ ਗਾ।
ਤਿਆਰ ਹੋਈ ਬਾਈ ਜੀ, ਬਾਕੀ ਕੋਈ ਵੀ ਬੰਦਾ ਨੇੜੇ ਆਊਗਾ ਨਾ, ਤਿਆਰ ਹੋਈ ਇਹ ਨਹੀਂ ਪਤਾ ਵੀ ਦਸ ਦੇ ਵਿਕ ਜੇ ਤੇ ਪੰਦਰਾਂ ਦੇ ਵਿਕ ਜੇ, ਵੀ ਏਡੀ ਨਜਾਇਜ਼ ਵੱਡੀ ਆ,
ਠੀਕ ਆ, ਠੀਕ ਆ, ਸਹੀ ਗੱਲ ਆ। ਵਾਕਈ ਦੋਸਤੋ ਢਿੱਲ ਵੇਖ ਸਕਦੇ ਆ ਤੁਸੀਂ ਹਵਾਨੇ 'ਚ ਨਾ ਢਿੱਲ ਬਹੁਤ ਜ਼ਿਆਦਾ ਪਈ ਹੈ।
ਐਡੀ ਕੋਈ ਵਿਰਲੀ ਜਰਸੀ ਮਿਲਦੀ ਆ ਬਾਈ।
ਸਹੀ ਗੱਲ ਆ,
ਵੀ ਅਗਲਾ ਇਹ ਨਹੀਂ ਆਪਾਂ ਨੂੰ ਕਹਿ ਦੂਗਾ ਯਾਰ ਵੇਚਣ ਦੇ ਮਾਰੇ ਏਡੀ ਵੱਡੀ ਕਹੀ ਜਾਂਦੇ ਆ, ਪਰ ਚੀਜ਼ ਆ ਬਈ ਐਡੀ ਮਿਲਦੀ ਨਹੀਂ।
ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ, ਦੁੱਧ ਅਨੁਮਾਨ ਆ ਬਾਈਆਂ ਦਾ ਵੀਹ ਲੀਟਰ ਤੋਂ ਇਹਨੇ ਬਾਹਰ ਪਾ ਦੇਣਾ। ਸੋਹਣੀ ਦੋਸਤੋ ਜਰਸੀ ਆ। ਤੇ ਇਸ ਤੋਂ ਅੱਗੇ ਬਈ ਮੱਝ ਗੱਭਣ ਆ ਹਨਾ?
ਹਾਂਜੀ ਵੀਰੇ,
ਠੀਕ ਆ, ਕਿੰਨਵਾਂ ਸੂਆ ਸੂੰਦੀ ਹੈ ਬਈ ਇਹ?
ਸੂਆ ਬਾਈ ਚੌਥਾ ਪੰਜਵਾਂ ਹੋਊਗਾ ਘੱਟ ਤੋਂ ਘੱਟ।
ਠੀਕ ਆ, ਚੌਥਾ ਪੰਜਵਾਂ ਮੰਨ ਲੈ।
ਹਾਂਜੀ
ਠੀਕ ਆ, ਤੇ ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਪ੍ਰਦੀਪ?
ਬਾਈ, ਅੱਠ ਨੌ ਦਿਨ ਲੈ ਜੂਗੇ ਵੀਰੇ।
ਅੱਠ ਨੌ ਦਿਨ ਲੈ ਜੂਗੀ।
ਹਾਂਜੀ,
ਠੀਕ ਆ, ਦੁੱਧ ਕੀ ਦੱਸਿਆ ਮਾਲਕਾਂ ਨੇ ਬਈ?
ਦੁੱਧ ਬਾਰਾਂ ਤੇਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਪਾ ਦੂਗੀ ਬਾਈ।
ਠੀਕ ਆ, ਕੀ ਭਾਅ ਇਹਦਾ?
ਇਹ ਇਹਦਾ ਬਾਨਵੇਂ ਹਜ਼ਾਰ ਰੁਪਇਆ ਬਾਈ।
ਇਹਦਾ ਬਾਨਵੇਂ ਹਜ਼ਾਰ। ਲਓ ਵੀ ਸਿੰਗ ਕੁਆਲਿਟੀ ਚੈੱਕ ਕਰ ਸਕਦੇ ਆ ਬਾਈਆਂ ਦਾ।
ਹੂੰ
ਚੌਥਾ ਪੰਜਵਾਂ ਸੂਆ ਹੋਊਗੀ, ਤੁਸੀਂ ਆਪਦੀ ਸਮਝ ਨਾਲ ਲੈ ਲਓ, ਚੌਥਾ ਮੰਨ ਲਓ ਕੋਈ ਪੰਜਵਾਂ ਮੰਨ ਲਓ। ਤੇ ਥਣਾ ਦੀ ਗੱਲ ਕਰੀਏ ਨਾ, ਥਣ ਬਹੁਤ ਸੋਹਣਾ ਗੈਬ ਗੂਸ ਦੇਖ ਸਕਦੇ ਆ, ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਗਿਆਰਾਂ ਬਾਰਾਂ ਦਿਨਾਂ ਦੀ ਕੱਚੀ ਆ। ਦੇਖ ਸਕਦੇ ਆ ਮਗਰਲੇ ਪਾਸੋਂ ਵੀ ਹਵਾਨਾ ਸੋਹਣਾ, ਦੂਜੀ ਸਾਈਡ ਤੋਂ ਵੀ ਤੁਹਾਨੂੰ ਥਣਾ ਦਾ ਸਾਈਜ਼ ਚੈੱਕ ਕਰਾਉਣੇ ਆ। ਦੇਖ ਸਕਦੇ ਆ ਸੋਹਣਾ ਥਣਾ ਦਾ ਸਾਈਜ਼ ਆ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਬਾਡੀ ਬਣਤਰ ਦੀ ਤੁਸੀਂ ਆਪਦੀ ਜੱਜਮੈਂਟ ਲਾ ਲੈਣੀ ਆ। ਸੋਹਣਾ ਹਵਾਨਾ ਤਿਆਰ ਕਰਦੀ ਹੈ। ਦਸ ਬਾਰਾਂ ਦਿਨ ਬਾਈਆਂ ਦਾ ਇਹਨੇ ਲੈ ਜਾਣੇ ਆ ਸੂਣ ਚ ਹਜੇ। ਕੋਈ ਵੀ ਚੌਥਾ ਮੰਨੇ ਪੰਜਵਾਂ ਮੰਨੇ, ਤੁਸੀਂ ਆਪਦੀ ਸਮਝ ਨਾਲ ਲੈ ਲਓ ਜੀ।
ਉਹ ਅਗਲੇ ਦੀ ਇੱਛਾ ਬਾਈ ਯਾਰ, ਜਿੰਨਾ ਮਰਜ਼ੀ ਮੰਨ ਲੇ, ਪਰ ਹੋਊਗੀ ਚੌਥਾ ਤੇ ਆਪਾਂ ਅਗਲੇ ਨੂੰ ਕਹਿੰਦੇ ਜੋ ਮਰਜ਼ੀ ਮੰਨ ਲੇ ਯਾਰ, ਅਗਲੇ ਨੇ ਪੈਸੇ।
ਠੀਕ, ਸਹੀ ਗੱਲ। ਦੁੱਧ ਬਾਈਆਂ ਦਾ ਬਾਰਾਂ ਲੀਟਰ ਦੇ ਲਗਭਗ ਪਾ ਦੇਣਾ। ਬਾਕੀ ਕੋਈ ਪਸ਼ੂ ਦਾ ਪਤਾ ਨਹੀਂ ਹੁੰਦਾ ਵੀ ਹੋ ਸਕਦਾ ਵੀ ਪੰਦਰਾਂ ਹੀ ਪਾ ਦੇ ਤੁਹਾਡੇ ਕੋਲੇ, ਸੇਵਾ ਸੰਭਾਲ ਦਾ ਕਈ ਵਾਰੀ ਫਰਕ ਪੈ ਜਾਂਦਾ।
ਤੇ ਚਵਾਈ ਮਤਲਬ ਕਿ ਬਾਈ ਆਪਾਂ ਪਾਸ ਕੀਤੀ ਆ, ਗਾਂ ਵਰਗੀ ਆ, ਗਾਂ ਨਾਲੋਂ ਜ਼ਿਆਦਾ ਪੁੱਲੀ ਹੋਊਗੀ।
ਠੀਕ ਆ, ਰੇਟ ਕੀ ਦੱਸਤਾ ਸੀ ਬਾਈ?
ਬਾਨਵੇਂ ਹਜ਼ਾਰ।
ਬਾਨਵੇਂ ਹਜ਼ਾਰ। ਲਓ ਵੀ ਮੱਝ ਦਾ ਰੇਟ ਬਾਨਵੇਂ ਹਜ਼ਾਰ, ਮਾਨਤਾਨ ਇਹ 'ਚ ਹੋ ਜਾਊਗਾ ਤੁਹਾਡਾ। ਸਾਫ ਸੁਥਰੀ ਮੱਝ ਆ, ਇੱਥੇ ਆਉਂਗੇ ਤਾਂ ਤੁਹਾਡੇ ਇਹ ਵੀ ਪਸੰਦ ਆਊਗੀ। ਤੇ ਇਸ ਤੋਂ ਇਲਾਵਾ ਦੋਸਤੋ ਦੋ ਗੱਭਣ ਜਰਸੀ ਸੀ, ਦੂਜਾ ਦੂਜਾ ਸੂਆ ਇਹ ਆ। ਸੋਹਣੀਆਂ ਜਰਸੀਆਂ ਦੋਸਤੋ, ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਇਹ ਨਾ ਸਮਝੇ ਵੀ ਛੋਟੀਆਂ ਹੋਣਗੀਆਂ, ਸੋਹਣੇ ਕੱਦ ਕਾਠ ਦੇ ਵਿੱਚ ਆ ਪੰਜਾਬ ਵਾਲੀਆਂ ਜਰਸੀਆਂ। ਸ਼ਹਿਰ ਫਰੀਦਕੋਟ, ਕੋਠੇ ਡੋਡਰ, ਚਹਿਲ ਰੋਡ ਦੇ ਉੱਤੇ, ਤੇ ਨਾਮ ਬਾਈ ਦਾ ਹੈਗਾ ਪ੍ਰਦੀਪ। ਨੰਬਰ ਸਕਰੀਨ ਤੇ ਹੈ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।